ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ, ਤਰੱਕੀ ਹਾਸਲ ਕਰਨਾ ਚਾਹੁੰਦੇ ਆ, ਜੇਕਰ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਤਾਂ ਫਿਰ ਬਜ਼ੁਰਗ ਦੀਆਂ ਦੱਸੀਆਂ ਹੋਈਆਂ ਇਹ ਗੱਲਾਂ ਹਮੇਸ਼ਾ ਚੇਤੇ ਦੇ ਵਿੱਚ ਰੱਖਿਓ, ਕਦੇ ਵੀ ਭੁੱਲਣੀਆਂ ਨਹੀਂ ਚਾਹੀਦੀਆਂ, ਕਿਉਂਕਿ ਇਹ ਗੱਲਾਂ ਸਾਨੂੰ ਔਖੇ ਤੋਂ ਔਖੇ ਟਾਈਮ ਦੇ ਵਿੱਚੋਂ ਬਾਹਰ ਕੱਢ ਲਿਆਉਂਦੀਆਂ ਨੇ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਸਾਡੇ ਬਜ਼ੁਰਗਾਂ ਨੇ ਸਾਨੂੰ ਕੀ ਸਮਝਾਇਆ ਹੈ। ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਿ ਵੀਡੀਓ ਨੂੰ ਪੂਰਾ ਸੁਣਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਅਜਿਹੇ ਹਾਲਾਤ ਬਣ ਜਾਂਦੇ ਆ, ਅਜਿਹੀਆਂ ਸਥਿਤੀਆਂ ਬਣ ਜਾਂਦੀਆਂ ਜਿੱਥੇ ਕੋਈ ਵੀ ਸਾਥ ਦੇਣ ਵਾਲਾ ਨਹੀਂ ਹੁੰਦਾ, ਜਿੱਥੇ ਸਮਝ ਹੀ ਨਹੀਂ ਆਉਂਦੀ ਵੀ ਕੀ ਕਰੀਏ। ਤਾਂ ਅਜਿਹੇ ਹਾਲਾਤਾਂ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਇੱਕ ਛੋਟੀ ਜਿਹੀ ਕਹਾਣੀ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਇਸ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਇਹ ਕਹਾਣੀ ਬਹੁਤ ਹੀ ਸਿੱਖਿਆਦਾਇਕ ਆ, ਸਾਨੂੰ ਬਹੁਤ ਕੁਝ ਸਮਝਾਉਂਦੀ ਆ। ਸਾਡੇ ਬਜ਼ੁਰਗ, ਸਾਡੇ ਮਹਾਂਪੁਰਖ ਜੋ ਵੀ ਸਾਨੂੰ ਕਹਾਣੀਆਂ ਸੁਣਾਉਂਦੇ ਨੇ ਨਾ, ਉਹ ਸਾਡੇ ਭਲੇ ਦੇ ਲਈ, ਤਾਂ ਜੋ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਫੈਸਲੇ ਲੈਣੇ ਆਸਾਨ ਹੋ ਜਾਣ, ਸਾਡੀ ਜ਼ਿੰਦਗੀ ਸੋਹਣੀ ਅਤੇ ਸੌਖੀ ਬਣ ਜਾਵੇ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ, ਪਰੇਸ਼ਾਨੀਆਂ ਤੋਂ ਬਚ ਜਾਈਏ। ਤਾਂ ਅੱਜ ਦੀ ਕਹਾਣੀ ਵੀ ਬੜੀ ਸੋਹਣੀ ਆ, ਛੋਟੀ ਜਿਹੀ ਕਹਾਣੀ ਆ, ਬੜੇ ਧਿਆਨ ਨਾਲ ਸੁਣਿਓ। ਕਹਿੰਦੇ ਇੱਕ ਵਾਰ ਨਾ ਇੱਕ ਬਜ਼ੁਰਗ ਕਿਸਾਨ ਆਪਣੇ ਖੇਤਾਂ ਦੇ ਵਿੱਚ ਬੈਠਾ ਪੰਛੀਆਂ ਨੂੰ ਉਡਾ ਰਿਹਾ ਸੀ। ਇਹ ਬਜ਼ੁਰਗ ਦਾ ਰੋਜ਼ਾਨਾ ਦਾ ਕੰਮ ਸੀ ਕਿ ਆਪਣੇ ਖੇਤਾਂ ਦੇ ਵਿੱਚ ਆ ਕੇ ਖੇਤ ਦੀ ਰਾਖੀ ਕਰਨੀ, ਆਪਣੀ ਫਸਲ ਨੂੰ ਪੰਛੀਆਂ ਤੋਂ, ਜਾਨਵਰਾਂ ਤੋਂ ਬਚਾਉਣਾ। ਤੇ ਕਹਿੰਦੇ ਉਹ ਬਜ਼ੁਰਗ ਆਪਣੇ ਖੇਤ ਦੇ ਵਿੱਚ ਗੇੜਾ ਮਾਰਦਾ ਹੋਇਆ ਉੱਚੀ ਉੱਚੀ ਇੱਕੋ ਗੱਲ ਬੋਲਦਾ ਰਹਿੰਦਾ ਸੀ ਕਿ ਜੋ ਚਾਹੋਗੇ ਉਹ ਪਾਓਗੇ, ਜੋ ਚਾਹੋਗੇ ਉਹ ਪਾਓਗੇ। ਕਹਿੰਦੇ ਕਈ ਲੋਕ ਬਜ਼ੁਰਗ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਹੱਸ ਕੇ ਪਰਾਂ ਚਲੇ ਜਾਂਦੇ। ਉਹਨਾਂ ਨੇ ਕਦੇ ਵੀ ਗੱਲ ਦੀ ਗਹਿਰਾਈ ਤੱਕ ਜਾਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਪਰ ਕਹਿੰਦੇ ਉਸੇ ਰਸਤੇ ਤੇ ਇੱਕ ਦਿਨ ਇੱਕ ਬੇਰੋਜ਼ਗਾਰ ਨੌਜਵਾਨ ਜਾ ਰਿਹਾ ਸੀ, ਕੁਝ ਪਰੇਸ਼ਾਨ ਲੱਗ ਰਿਹਾ ਸੀ। ਤਾਂ ਕਹਿੰਦੇ ਉਸ ਦੇ ਕੰਨਾਂ ਦੇ ਵਿੱਚ ਜਦੋਂ ਇਹ ਬਜ਼ੁਰਗ ਬਾਪੂ ਜੀ ਦੀਆਂ ਆਵਾਜ਼ਾਂ ਪਈਆਂ ਤਾਂ ਉਹਦੇ ਪੈਰ ਆਪਣੇ ਆਪ ਹੀ ਰੁਕ ਗਏ। ਉਹਨੂੰ ਬਾਪੂ ਜੀ ਦੀ ਆਵਾਜ਼ ਦੇ ਵਿੱਚ ਇੱਕ ਖਿੱਚ ਲੱਗੀ। ਉਹ ਬਾਪੂ ਜੀ ਦੇ ਕੋਲ ਆਇਆ, ਆ ਕੇ ਪੁੱਛਣ ਲੱਗਾ ਕਿ ਬਜ਼ੁਰਗੋ, ਤੁਸੀਂ ਇਹ ਕੀ ਕਹਿ ਰਹੇ ਹੋ? ਤਾਂ ਕਹਿੰਦੇ ਬਜ਼ੁਰਗ ਕਹਿਣ ਲੱਗਾ ਕਿ ਪੁੱਤਰ, ਜੋ ਤੂੰ ਸੁਣਿਆ ਮੈਂ ਉਹੀ ਕਹਿ ਰਿਹਾ ਹਾਂ ਕਿ ਜੋ ਚਾਹੋਗੇ ਉਹ ਪਾਓਗੇ। ਤੇ ਕਹਿੰਦੇ ਨੌਜਵਾਨ ਕਹਿਣ ਲੱਗਾ ਕਿ ਸੱਚਮੁੱਚ ਬਾਪੂ ਜੀ ਮੈਂ ਜੋ ਚਾਹੁੰਦਾ ਹਾਂ ਮੈਂ ਪਾ ਸਕਦਾ ਹਾਂ? ਤਾਂ ਬਜ਼ੁਰਗ ਬਾਬਾ ਜੀ ਕਹਿਣ ਲੱਗੇ ਕਿ ਹਾਂ ਪੁੱਤਰ, ਤੂੰ ਜੋ ਚਾਹੁੰਦਾ ਹੈ ਤੂੰ ਵੀ ਪਾ ਸਕਦਾ ਹੈ। ਤਾਂ ਨੌਜਵਾਨ ਨੇ ਕਿਹਾ, ਪਰ ਬਾਬਾ ਜੀ ਕਿਸ ਤਰ੍ਹਾਂ? ਕੀ ਤੁਹਾਡੇ ਕੋਲ ਐਸੀ ਜੁਗਤ, ਕੋਈ ਐਸਾ ਢੰਗ ਤਰੀਕਾ ਹੈ? ਤਾਂ ਬਜ਼ੁਰਗ ਬਾਬਾ ਜੀ ਨੇ ਕਿਹਾ ਕਿ ਪੁੱਤਰ, ਤੂੰ ਪਹਿਲਾਂ ਮੈਨੂੰ ਦੱਸ ਤਾਂ ਸਹੀ ਕਿ ਤੂੰ ਪਾਉਣਾ ਕੀ ਚਾਹੁੰਦਾ ਹੈ, ਤੂੰ ਬਣਨਾ ਕੀ ਚਾਹੁੰਦਾ ਹੈ? ਤਾਂ ਕਹਿੰਦੇ ਉਸ ਨੌਜਵਾਨ ਨੇ ਕਿਹਾ ਕਿ ਬਾਬਾ ਜੀ, ਮੈਂ ਹੀਰਿਆਂ ਦਾ ਇੱਕ ਬਹੁਤ ਵੱਡਾ ਵਪਾਰੀ ਬਣਨਾ ਚਾਹੁੰਦਾ ਹਾਂ, ਮੈਂ ਹੀਰਿਆਂ ਦਾ ਵਪਾਰ ਕਰਨਾ ਚਾਹੁੰਦਾ ਹਾਂ। ਤਾਂ ਕਹਿੰਦੇ ਬਜ਼ੁਰਗ ਬਾਪੂ ਜੀ ਕਹਿਣ ਲੱਗੇ ਕਿ ਹਾਂ ਪੁੱਤਰ, ਤੂੰ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣ ਸਕਦਾ ਹੈ। ਤਾਂ ਨੌਜਵਾਨ ਨੇ ਕਿਹਾ, ਬਾਬਾ ਜੀ ਕਿਸ ਤਰ੍ਹਾਂ ਬਣ ਸਕਦਾ ਹਾਂ, ਇਹ ਵੀ ਤਾਂ ਦੱਸੋ ਨਾ। ਤਾਂ ਬਜ਼ੁਰਗ ਬਾਬਾ ਕਹਿਣ ਲੱਗਾ ਕਿ ਪੁੱਤਰ, ਅੱਜ ਮੈਂ ਤੈਨੂੰ ਇੱਕ ਹੀਰਾ ਅਤੇ ਇੱਕ ਮੋਤੀ ਦੇਵਾਂਗਾ, ਜਿਹਦੇ ਨਾਲ ਤੂੰ ਆਪਣੇ ਵਪਾਰ ਨੂੰ ਬਹੁਤ ਅੱਗੇ ਤੱਕ ਲਿਜਾ ਸਕਦਾ ਹੈ, ਤੂੰ ਆਪਣੇ ਮਨ ਦੀ ਹਰ ਇੱਕ ਇੱਛਾ ਪੂਰੀ ਕਰ ਸਕਦਾ ਹੈ। ਕਹਿੰਦੇ ਜਦੋਂ ਬਜ਼ੁਰਗ ਬਾਬਾ ਜੀ ਨੇ ਇਹ ਗੱਲ ਕਹੀ ਤਾਂ ਨੌਜਵਾਨ ਹੈਰਾਨ ਹੋ ਗਿਆ ਕਿ ਇਸ ਬਜ਼ੁਰਗ ਬਾਬਾ ਜੀ ਦੇ ਕੋਲ ਇੱਕ ਹੀਰਾ ਤੇ ਮੋਤੀ ਹੈ, ਜੇ ਹੈ ਤਾਂ ਇਹ ਮੈਨੂੰ ਕਿਉਂ ਦੇਣਗੇ? ਇਹੀ ਸਵਾਲ ਉਸ ਨੌਜਵਾਨ ਨੇ ਬਾਬਾ ਜੀ ਨੂੰ ਕੀਤਾ ਕਿ ਬਾਬਾ ਜੀ, ਸੱਚਮੁੱਚ ਤੁਹਾਡੇ ਕੋਲ ਹੀਰਾ ਤੇ ਮੋਤੀ ਆ, ਪਰ ਤੁਸੀਂ ਆਪਣਾ ਇੰਨਾ ਕੀਮਤੀ ਹੀਰਾ ਮੋਤੀ ਮੈਨੂੰ ਕਿਉਂ ਦਓਗੇ? ਤੇ ਕਹਿੰਦੇ ਬਜ਼ੁਰਗ ਬਾਪੂ ਜੀ ਹੱਸ ਕੇ ਕਹਿਣ ਲੱਗੇ ਕਿ ਪੁੱਤਰ, ਤੈਨੂੰ ਸਾਰੀ ਗੱਲ ਸਮਝਾਉਣਾ ਹਾਂ, ਪਹਿਲਾਂ ਤੂੰ ਆਪਣਾ ਇੱਕ ਹੱਥ ਅੱਗੇ ਕਰ, ਤੈਨੂੰ ਮੈਂ ਹੀਰਾ ਦਿੰਨਾ ਹਾਂ ਅਤੇ ਦੱਸਦਾ ਹਾਂ ਇਹ ਹੀਰਾ ਕਿਉਂ ਦੇਣ ਲੱਗਾ ਹਾਂ। ਕਹਿੰਦੇ ਨੌਜਵਾਨ ਨੇ ਆਪਣੀ ਹਥੇਲੀ ਬਾਪੂ ਜੀ ਦੇ ਅੱਗੇ ਕਰ ਦਿੱਤੀ ਤੇ ਕਹਿੰਦੇ ਬਾਪੂ ਜੀ ਨੇ ਵੀ ਆਪਣੀ ਮੁੱਠ ਉਸ ਨੌਜਵਾਨ ਦੀ ਹਥੇਲੀ ਦੇ ਉੱਤੇ ਰੱਖ ਦਿੱਤੀ। ਆਪਣੀ ਮੁੱਠ ਖੋਲ ਕੇ ਨੌਜਵਾਨ ਨੂੰ ਕਿਹਾ ਕਿ ਪੁੱਤਰ, ਆਪਣੀ ਮੁੱਠੀ ਘੁੱਟ ਕੇ ਬੰਦ ਕਰ ਲੈ, ਇਹ ਹੀਰੇ ਨੂੰ ਸੰਭਾਲ ਕੇ ਰੱਖੀ। ਨੌਜਵਾਨ ਨੇ ਹੈਰਾਨ ਹੋ ਕੇ ਪੁੱਛਿਆ ਕਿ ਬਾਪੂ ਜੀ, ਤੁਸੀਂ ਤਾਂ ਮੇਰੀ ਹਥੇਲੀ ਦੇ ਉੱਤੇ ਕੁਝ ਵੀ ਨਹੀਂ ਰੱਖਿਆ, ਤੁਸੀਂ ਤਾਂ ਖਾਲੀ ਮੁੱਠ ਮੇਰੀ ਹਥੇਲੀ ਦੇ ਉੱਤੇ ਖੋਲੀ ਆ, ਮੇਰੇ ਨਾਲ ਇਹ ਮਜ਼ਾਕ ਕਿਉਂ ਕਰ ਰਹੇ ਹੋ? ਤਾਂ ਬਾਪੂ ਜੀ ਨੇ ਕਿਹਾ ਕਿ ਪੁੱਤਰ ਨਹੀਂ, ਮੈਂ ਤੇਰੇ ਹੱਥ ਦੇ ਉੱਤੇ ਖਾਲੀ ਮੁੱਠ ਨਹੀਂ ਖੋਲੀ, ਮੈਂ ਤਾਂ ਤੈਨੂੰ ਇੱਕ ਐਸਾ ਕੀਮਤੀ ਹੀਰਾ ਦਿੱਤਾ ਹੈ, ਜੇਕਰ ਤੂੰ ਇਹਨੂੰ ਸੰਭਾਲ ਲਿਆ ਤਾਂ ਤੂੰ ਜੋ ਚਾਹੁੰਦਾ ਹੈ ਨਾ ਸਭ ਕੁਝ ਪ੍ਰਾਪਤ ਕਰ ਸਕਦਾ ਹੈ। ਨੌਜਵਾਨ ਨੇ ਕਿਹਾ, ਬਾਪੂ ਜੀ ਮੈਂ ਸਮਝਿਆ ਨਹੀਂ ਕਿ ਤੁਸੀਂ ਕੀ ਸਮਝਾਉਣਾ ਚਾਹੁੰਦੇ ਹੋ। ਤਾਂ ਬਾਪੂ ਜੀ ਨੇ ਕਿਹਾ, ਪੁੱਤਰ ਇਹ ਕੀਮਤੀ ਹੀਰਾ ਹੈ ਸਮਾਂ। ਜਿਸ ਬੰਦੇ ਨੇ ਸਮੇਂ ਦੀ ਕਦਰ ਕਰ ਲਈ, ਸਮੇਂ ਨੂੰ ਸੰਭਾਲ ਲਿਆ, ਸਮਝੋ ਉਹਨੇ ਸਭ ਕੁਝ ਪਾ ਲਿਆ। ਤਾਂ ਅੱਜ ਤੋਂ ਬਾਅਦ ਤੂੰ ਇਹ ਗੱਲ ਹਮੇਸ਼ਾ ਯਾਦ ਰੱਖੀ ਕਿ ਜੇਕਰ ਕੁਝ ਬਣਨਾ ਚਾਹੁੰਦਾ ਹੈ ਤਾਂ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਆ। ਕਦੇ ਵੀ ਇਹਨੂੰ ਫਜ਼ੂਲ ਦੀਆਂ ਗੱਲਾਂ ਦੇ ਵਿੱਚ, ਫਜ਼ੂਲ ਦੇ ਕੰਮਾਂ ਦੇ ਵਿੱਚ ਵਿਅਰਥ ਨਾ ਕਰੀ। ਆਪਣੇ ਇੱਕ ਇੱਕ ਪਲ, ਇੱਕ ਇੱਕ ਛਿਨ ਦੀ ਕੀਮਤ ਨੂੰ ਸਮਝ ਕੇ ਇਹਨੂੰ ਚੰਗੇ ਪਾਸੇ ਲਾਵੀਂ, ਆਪਣੀ ਮੰਜ਼ਿਲ, ਆਪਣੇ ਲਕਸ਼ ਵੱਲ ਲਾਵੀਂ, ਤਾਂ ਦੇਖਣਾ ਤੂੰ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚੇਗਾ। ਫਿਰ ਦੂਸਰਾ ਹੱਥ ਅੱਗੇ ਕਰਨ ਨੂੰ ਕਿਹਾ। ਨੌਜਵਾਨ ਨੇ ਦੂਸਰਾ ਹੱਥ ਅੱਗੇ ਕੀਤਾ ਤਾਂ ਬਜ਼ੁਰਗ ਨੇ ਫਿਰ ਉਹਦੇ ਹੱਥ ਦੇ ਉੱਤੇ ਆਪਣੇ ਆਪਣਾ ਹੱਥ ਰੱਖ ਕੇ ਮੁੱਠੀ ਬੰਦ ਕਰਨ ਨੂੰ ਕਿਹਾ ਅਤੇ ਕਿਹਾ, ਪੁੱਤਰ, ਇਹ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਆ, ਇਹ ਹੈ ਧੀਰਜ, ਇਹ ਵੀ ਤੇਰੇ ਕੋਲ ਹੋਣੀ ਜ਼ਰੂਰੀ ਆ, ਕਿਉਂਕਿ ਜਦੋਂ ਤੂੰ ਆਪਣੀ ਮੰਜ਼ਿਲ, ਆਪਣੇ ਮਕਸਦ ਨੂੰ ਪਾਉਣ ਦੇ ਰਾਹ ਤੇ ਚੱਲੇਗਾ ਤਾਂ ਰਸਤੇ ਦੇ ਵਿੱਚ ਬਹੁਤ ਰੁਕਾਵਟਾਂ ਆਉਣੀਆਂ ਨੇ। ਹੋ ਸਕਦਾ ਹੈ ਤੈਨੂੰ ਸਫਲਤਾ ਮਿਲਣ ਤੋਂ ਪਹਿਲਾਂ ਅਸਫਲਤਾ ਮਿਲੇ ਜਾਂ ਫਿਰ ਸਫਲਤਾ ਮਿਲਣ ਦੇ ਵਿੱਚ ਦੇਰੀ ਹੋ ਜਾਵੇ, ਤਾਂ ਕਦੇ ਵੀ ਆਪਣੀ ਧੀਰਜ, ਆਪਣੀ ਹਿੰਮਤ, ਹੌਸਲਾ ਨਾ ਛੱਡੀ, ਮਿਹਨਤ ਦੇ ਨਾਲ ਅੱਗੇ ਵੱਧਦਾ ਜਾਵੀਂ ਤਾਂ ਦੇਖੀ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚ ਜਾਵੇਂਗਾ। ਤਾਂ ਕਹਿੰਦੇ ਨੌਜਵਾਨ ਬੜਾ ਖੁਸ਼ ਹੋਇਆ, ਬਾਪੂ ਜੀ ਦਾ ਧੰਨਵਾਦ ਕਰਨ ਲੱਗਾ ਕਿ ਬਾਪੂ ਜੀ, ਸੱਚਮੁੱਚ ਤੁਸੀਂ ਮੈਨੂੰ ਇਹ ਦੋ ਕੀਮਤੀ ਹੀਰੇ ਰੂਪੀ ਉਪਦੇਸ਼ ਦਿੱਤੇ ਨੇ ਕਿ ਜੋ ਮਨੁੱਖ ਸਮੇਂ ਦੀ ਕਦਰ ਕਰਦਾ ਹੈ ਉਹ ਹਮੇਸ਼ਾ ਅੱਗੇ ਵੱਧਦਾ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਦੁਖੀ ਨਹੀਂ ਹੁੰਦਾ, ਪਰ ਜੋ ਆਪਣੇ ਸਮੇਂ ਨੂੰ ਵਿਅਰਥ ਗਵਾ ਲੈਂਦੇ ਨੇ ਉਹ ਫਿਰ ਪਛਤਾਉਂਦੇ ਰਹਿੰਦੇ ਨੇ। ਤਾਂ ਬਾਪੂ ਜੀ, ਤੁਹਾਡੀਆਂ ਇਹ ਦੋਵੇਂ ਗੱਲਾਂ ਮੈਂ ਹਰ ਵਕਤ ਚੇਤੇ ਰੱਖਾਂਗਾ। ਤੇ ਕਹਿੰਦੇ ਉਹ ਨੌਜਵਾਨ ਬਾਪੂ ਜੀ ਤੋਂ ਉਹ ਉਪਦੇਸ਼ ਲੈ ਕੇ ਅੱਗੇ ਨੂੰ ਤੁਰ ਪਿਆ। ਸੋ ਇਹ ਕਹਾਣੀ ਭਾਵੇਂ ਕਾਲਪਨਿਕ ਆ, ਭਾਵੇਂ ਕੁਝ ਵੀ, ਪਰ ਸਾਨੂੰ ਬਹੁਤ ਚੰਗੀ ਸਿੱਖਿਆ ਦਿੰਦੀ ਆ ਕਿ ਜੋ ਮਨੁੱਖ ਸਮੇਂ ਦੀ ਕਦਰ ਕਰਦੇ ਨੇ ਉਹ ਹਮੇਸ਼ਾ ਅੱਗੇ ਵੱਧਦੇ ਜਾਂਦੇ ਨੇ, ਅਤੇ ਜੋ ਮਨੁੱਖ ਸਮੇਂ ਦੀ ਬੇਕਦਰੀ ਕਰਦੇ ਆ ਤਾਂ ਫਿਰ ਉਹ ਪਛਤਾਉਂਦੇ ਆ, ਕਿਉਂਕਿ ਬੀਤਿਆ ਵੇਲਾ ਕਦੇ ਵੀ ਹੱਥ ਨਹੀਂ ਆਉਂਦਾ, ਫਿਰ ਬੰਦੇ ਦੇ ਕੋਲ ਸਿਰਫ ਪਛਤਾਵਾ ਰਹਿ ਜਾਂਦਾ ਹੈ। ਤਾਂ ਫਿਰ ਆਓ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਗੱਲਾਂ ਨੂੰ ਲਾਗੂ ਕਰੀਏ ਕਿ ਕਦੇ ਵੀ ਨਿੱਕੀ ਨਿੱਕੀ ਗੱਲ ਤੋਂ ਕਾਹਲੇ ਨਹੀਂ ਪੈਣਾ। ਜ਼ਿੰਦਗੀ ਦੇ ਵਿੱਚ ਬਹੁਤ ਅਜਿਹੇ ਮੌਕੇ ਆਉਂਦੇ ਆ, ਕੁਝ ਗੱਲਾਂ, ਕੁਝ ਲੋਕ ਸਾਡੇ ਖਿਲਾਫ ਹੋ ਸਕਦੇ ਆ, ਪਰ ਜੇਕਰ ਅਸੀਂ ਧੀਰਜ ਰੱਖਾਂਗੇ, ਹੌਸਲਾ ਰੱਖਾਂਗੇ, ਸ਼ਾਂਤ ਮਨ ਦੇ ਨਾਲ ਗੱਲ ਨੂੰ ਸਮਝਾਂਗੇ ਤਾਂ ਉਹਦੇ ਵਿੱਚੋਂ ਬਾਹਰ ਆ ਜਾਵਾਂਗੇ। ਕਈ ਵਾਰ ਬੰਦਾ ਛੋਟੀ ਛੋਟੀ ਗੱਲ ਤੋਂ ਕਾਹਲਾ ਪੈ ਕੇ ਆਪਣਾ ਬਹੁਤ ਵੱਡਾ ਨੁਕਸਾਨ ਕਰ ਲੈਂਦਾ ਹੈ। ਤਾਂ ਹਮੇਸ਼ਾ ਸ਼ਾਂਤ ਰਹਿਣਾ ਹੈ, ਮਨ ਜਿੰਨਾ ਸ਼ਾਂਤ ਰਹੇਗਾ ਉਨਾ ਹੀ ਅਸੀਂ ਅੱਗੇ ਵਧਦੇ।